ਪੈਟਰੋਲ ਪੰਪਾਂ ਤੇ ਹਾਹਾਕਾਰ ਮਚੀ ਹੋਈ ਹੈ। ਪੈਟਰੋਲ ਪਵਾਉਣ ਨੂੰ ਲੈ ਕੇ ਲਗਾਤਾਰ ਲੋਕ ਪਹੁੰਚ ਰਹੇ ਨੇ। ਕਈ ਪੰਪਾਂ ਨੂੰ ਡਰਾਈ ਵੀ ਕਰ ਦਿੱਤਾ ਗਿਆ ਹੈ। ਕਈ ਤਸਵੀਰਾਂ ਪੰਜਾਬ ਦੇ ਵਿੱਚੋਂ ਸਾਹਮਣੇ ਆਈਆਂ। ਲਗਾਤਾਰ ਅਸੀਂ ਤੁਹਾਨੂੰ ਕਈ ਤਸਵੀਰਾਂ ਦਿਖਾ ਰਹੇ ਹਾਂ ਸਵੇਰ ਤੋਂ। ਤਾਂ ਹੁਣ ਜੋ ਤਸਵੀਰ ਆਈ ਹੈ ਡੋਲੂ ਦੇ ਵਿੱਚ, ਡੋਲੂ ਦੇ ਵਿੱਚ ਤੇਲ ਪਵਾਇਆ ਜਾ ਰਿਹਾ ਹੈ। ਦੁੱਧ ਲੈਂਦੇ ਤਾਂ ਤੁਸੀਂ ਦੇਖਿਆ ਹੋਣਾ, ਪਰ ਇਹ ਵੱਖਰੀ ਹੀ ਤਸਵੀਰ ਆਈ ਹੈ। ਡੋਲੂ ਦੇ ਵਿੱਚ ਪੈਟਰੋਲ ਪਵਾਇਆ ਜਾ ਰਿਹਾ ਹੈ, ਤੇਲ ਪਵਾਇਆ ਜਾ ਰਿਹਾ ਹੈ। ਤਸਵੀਰ ਦੇਖ ਸਕਦੇ ਹੋ, ਇਹ ਵੀਡੀਓ ਸਾਹਮਣੇ ਆਇਆ ਹੈ। ਤਾਂ ਲਗਾਤਾਰ ਪੰਜਾਬ ਦੇ ਵਿੱਚੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਵੱਖਰੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕਿਤੇ ਲੋਕ ਉਲਝਦੇ ਦਿਖਾਈ ਦੇ ਰਹੇ ਨੇ, ਕਿਤੇ ਡੋਲੂ ਦੇ ਵਿੱਚ ਤੇਲ ਪਵਾਇਆ ਜਾ ਰਿਹਾ ਹੈ, ਤਾਂ ਕਿਤੇ ਉਲਝਦੇ ਲੋਕ ਨਜ਼ਰ ਆ ਰਹੇ ਨੇ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਦੇ ਵਿੱਚ ਡੋਲੂ ਦੇ ਵਿੱਚ ਤੇਲ ਪਵਾਇਆ ਜਾ ਰਿਹਾ। ਦੇਖ ਸਕਦੇ ਹੋ ਤਸਵੀਰ, ਕਿਵੇਂ ਲੋਕ ਪੰਪ ਦੇ ਉੱਤੇ ਜੁਟੇ ਹੋਏ ਨੇ ਤੇ ਇੱਥੇ ਡੋਲੂ ਦੇ ਵਿੱਚ ਇੱਕ ਨੌਜਵਾਨ ਵੱਲੋਂ ਤੇਲ ਪਵਾਇਆ ਜਾ ਰਿਹਾ ਹੈ। ਵੱਖਰੀ ਹੀ ਇਹ ਤਸਵੀਰ, ਅਲੱਗ ਹੀ ਤਸਵੀਰ। ਜਿਸ ਡੋਲੂ ਦੇ ਵਿੱਚ ਦੁੱਧ ਲੈਣ ਜਾਂਦੇ ਨੇ ਸਵੇਰੇ ਸਵੇਰੇ ਲੋਕ, ਤਾਂ ਅੱਜ ਉਸ ਦੇ ਵਿੱਚ ਪੈਟਰੋਲ ਪਵਾਇਆ ਜਾ ਰਿਹਾ ਹੈ। ਇਹ ਦੇਖ ਸਕਦੇ ਹੋ ਤਸਵੀਰ, ਪੰਜਾਬ ਦੀ ਇਹ ਤਸਵੀਰ ਹੈ। ਕਿਸ ਤਰੀਕੇ ਨਾਲ ਪੰਪਾਂ ਤੇ ਭੀੜ ਵਧੀ ਹੋਈ ਹੈ। ਜੋ ਚੀਜ਼ ਮਿਲ ਰਹੀ ਹੈ ਉਸ ਦੇ ਵਿੱਚ ਤੇਲ ਪਵਾ ਰਹੇ ਨੇ, ਚਾਹੇ ਉਹ ਕੈਨੀ ਹੋਵੇ। ਤਾਂ ਹੁਣ ਤੁਹਾਨੂੰ ਤਸਵੀਰਾਂ ਜਲੰਧਰ ਦੀਆਂ ਵੀ ਦਿਖਾਉਂਦੇ ਹਾਂ, ਜਿੱਥੇ ਕੈਨੀਆਂ ਦੇ ਵਿੱਚ ਲੋਕ ਤੇਲ ਪਵਾਉਣ ਪਹੁੰਚੇ, ਇੱਥੋਂ ਤੱਕ ਕਿ ਵਾਟਰ ਕੂਲਰ ਵੀ ਲੈ ਆਏ। ਇਹ ਤਸਵੀਰ ਹੈ ਜਲੰਧਰ ਦੀ, ਤਾਂ ਤੁਹਾਨੂੰ ਪੂਰੀਆਂ ਤਸਵੀਰਾਂ ਦਿਖਾਉਂਦੇ ਹਾਂ।
ਗੱਲ ਕਰਦੇ, ਤੁਹਾਨੂੰ ਕੋਈ ਬੋਤਲ ਨਹੀਂ ਮਿਲੀ, ਵਾਟਰ ਕੂਲਰ ਲੈ ਕੇ ਆਏ ਹੋ?
ਸਰ, ਸਾਡੇ ਕੋਲ ਕੋਈ ਇਸ ਟਾਈਮ ਅਵੇਲੇਬਲ ਨਹੀਂ ਸੀਗੀ। ਹੁਣ ਜੋ ਐਜ਼ ਐਜ਼ it is ਮਤਲਬ ਭੀੜ ਭੜੱਕੇ ਕਰਕੇ ਜੋ ਵੀ ਮਿਲਿਆ ਸੀ ਚੱਕ ਕੇ ਲੈ ਆਂਦਾ।
ਅੱਛਾ ਜੀ।
ਫਿਲਹਾਲ ਲੋੜ ਹੈਗੀ ਹੈ, ਗੱਡੀਆਂ ਖੜੀਆਂ ਪਈਆਂ, ਭੇਜਣੀਆਂ ਕਈ ਜਗ੍ਹਾ ਤਾਂ ਕਰਕੇ।
ਅੱਛਾ, ਤੇਲ ਪਵਾ ਰਹੇ ਆ, ਡੀਜ਼ਲ ਦੇ ਰਹੇ ਆ?
ਡੀਜ਼ਲ ਪਤਾ ਨਹੀਂ, ਇਹਨਾਂ ਨੂੰ ਪੁੱਛਦੇ ਆ, ਹਲੇ ਦੇਣਾ ਇਹਨਾਂ ਨੇ ਨਹੀਂ ਦੇਣਾ, ਟਰਾਈ ਕਰਨ ਆਏ ਆ।
ਜੀ। ਤੁਸੀਂ ਦੇਖ ਰਹੇ ਹੋ, ਮੈਂ ਤਸਵੀਰਾਂ ਵਿੱਚ ਦਿਖਾਵਾਂ, ਆਪਣਾ ਕੈਮਰਾਮੈਨ ਨੂੰ ਕਹੂੰਗਾ ਦਿਖਾਇਆ ਜਾਵੇ। ਉੱਥੇ ਹੁਣ ਵਾਟਰ ਕੂਲਰਾਂ ਦੇ ਵਿੱਚ ਵੀ ਲੋਕ ਆਪਣਾ ਪੈਟਰੋਲ ਡੀਜ਼ਲ, ਕਿੱਥੇ ਪਾਣੀ ਪੀਣ ਵਾਲਾ ਵਾਟਰ ਕੂਲਰ ਆ, ਉੱਥੇ ਜੋ ਹੈ ਉਹਦੇ ਵਿੱਚ ਜੋ ਵਾਟਰ ਕੂਲਰ ਦੇ ਵਿੱਚ ਪਵਾ ਕੇ ਤੇਲ ਲੈ ਕੇ ਜਾ ਰਹੇ ਨੇ। ਲੋਕਾਂ ਨੂੰ ਇੱਥੇ ਪਰੇਸ਼ਾਨੀ ਦਾ ਸਾਹਮਣਾ ਕਿਹੜਾ ਕਰਨਾ ਪੈ ਰਿਹਾ। ਜੀ ਅਰੁਣ।
ਬਿਲਕੁਲ, ਤੇ ਇਸ ਵੇਲੇ ਹਾਲਾਤ ਬਹੁਤ ਬੱਤਰ ਬਣੇ ਹੋਏ ਨੇ। ਜਲੰਧਰ ਦੇ ਵਿੱਚ ਲਗਭਗ ਪੰਪ ਡਰਾਈ ਹੋ ਚੁੱਕੇ ਨੇ। ਕੀ ਕੋਈ ਅਪਡੇਟ ਹੈ ਸੁਨੀਲ ਕਿ ਅੱਜ ਬੱਸਾਂ ਬੰਦ ਹੋ ਸਕਦੀਆਂ ਨੇ, ਬੱਸਾਂ ਨੂੰ ਪੈਟਰੋਲ ਨਹੀਂ ਮਿਲ ਰਿਹਾ, ਜਿਸ ਦੇ ਕਾਰਨ ਬੱਸ ਸੇਵਾ ਪ੍ਰਭਾਵਿਤ ਹੋ ਸਕਦੀ ਹੈ?
ਅਰੁਣ, ਦੱਸ ਦਈਏ ਬੱਸਾਂ ਦਾ ਤੇ ਜੋ ਬੱਸਾਂ ਟਰਾਂਸਫਾਰਮ ਹੈ ਸਾਰੇ ਬੰਦ ਹੋ ਜਾਣਗੇ ਕੱਲ ਤੋਂ ਪੂਰੇ। ਜੋ ਹੈ ਸਾਰੇ ਆਪਾਂ ਕਦੋਂ ਆਪਣੇ ਡਰਾਈਵਰ ਕੰਡਕਟਰਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਸਾਫ਼ ਕਹਿ ਦਿੱਤਾ ਤਿੰਨ ਤਰੀਕ ਨੂੰ ਕੋਈ ਵੀ ਭਾਵੇਂ ਕਿਤੇ ਵੀ ਦੂਰ ਜਾਣਾ ਟਰੱਕ ਹੈ, ਕਿਤੇ ਵੀ ਜਾਂਦਾ ਹੋਏਗਾ ਉਸੇ ਜਗ੍ਹਾ ਤੇ ਰੁਕ ਜਾਏਗਾ। ਤੇ ਉੱਥੇ ਹੀ ਹੁਣ ਕੋਈ ਹਾਲਾਤ ਕੋਈ ਕਹਿ ਨਹੀਂ ਸਕਦੇ। ਕਾਰਪੋਰੇਸ਼ਨ ਦੀ ਗੱਲ ਕਰੀਏ, ਕਾਰਪੋਰੇਸ਼ਨ ਦੇ ਡਰਾਈਵਰ ਕੰਡਕਟਰਾਂ ਨੇ ਵੀ ਹੜਤਾਲ ਕਰ ਦਿੱਤੀ ਗਈ, ਉਹਨਾਂ ਨੇ ਵੀ ਸਮਰਥਨ ਕਿਹੜਾ ਡਰਾਈਵਰਾਂ ਨੂੰ ਦੇ ਦਿੱਤਾ ਗਿਆ। ਹੁਣ ਜਲੰਧਰ ਦੇ ਹਾਲਾਤ ਤੁਹਾਨੂੰ ਦੱਸ ਦਈਏ, ਤੁਸੀਂ ਦੇਖੋ ਹਾਲਾਤ ਕਿੰਨੇ ਆ, ਲੋਕ ਹਾਲੇ ਵੀ ਪੈਟਰੋਲ ਪੰਪ ਲਈ ਪੈਟਰੋਲ ਪਵਾਉਣ ਲਈ ਪਹੁੰਚ ਰਹੇ ਨੇ। ਕਿਤੇ ਵਾਟਰ ਕੂਲਰਾਂ ਦੇ ਵਿੱਚ ਪੈਟਰੋਲ ਪਵਾਇਆ ਜਾ ਰਿਹਾ, ਬੋਤਲਾਂ ਦੇ ਵਿੱਚ ਸਟਾਕ ਕੀਤਾ ਜਾ ਰਿਹਾ। ਉੱਥੇ ਇਹ ਜੋ ਪੈਟਰੋਲ ਪੰਪ ਦੇ ਮਾਲਕਾਂ ਨੂੰ ਕਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਪੰਜਾਬ ਪੁਲਿਸ ਵੱਲੋਂ ਵੀ ਜਿਹੜਾ ਕਹਿ ਦਿੱਤਾ, ਤੁਸੀਂ ਦੇਖ ਰਹੇ ਹੋ ਡੀਜ਼ਲ ਵਾਟਰ ਕੂਲਰਾਂ ਦੇ ਵਿੱਚ ਪਵਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿੱਥੇ ਡੋਲੂਆਂ 'ਚ ਪਵਾਇਆ ਜਾ ਰਿਹਾ, ਉੱਥੇ ਵਾਟਰ ਕੂਲਰਾਂ ਦੇ ਵਿੱਚ ਵੀ ਡੀਜ਼ਲ ਪਵਾਇਆ ਜਾ ਰਿਹਾ। ਲੋਕ ਆਪਣੇ ਜੋ ਡੀਜ਼ਲ ਨੂੰ ਸਟਾਕ ਕਰਨਾ ਚਾਹੁੰਦੇ ਨੇ, ਜਿਹੜੇ ਕਿੰਨੀ ਦੇਰ ਪਤਾ ਨਹੀਂ ਕਿੰਨੇ ਦਿਨ ਹਰ
ਸੁਨੀਲ, ਇੱਕ ਵਾਰੀ ਵਿਜ਼ੂਅਲ ਜ਼ਰੂਰ ਦਿਖਾ ਦਿਓ, ਦੁਬਾਰਾ ਦਿਖਾ ਦਿਓ ਵਾਟਰ ਕੂਲਰ ਨੂੰ ਆਪਣੇ ਨੂੰ।
ਜੀ ਵਾਟਰ ਕੂਲਰ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਵਾਟਰ ਕੂਲਰਾਂ ਦੇ ਵਿੱਚ ਕਿਹੜਾ ਤੇਲ ਪਵਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਡੀਜ਼ਲ ਪੂਰਾ ਇਹ ਕਿੰਨੇ ਲੀਟਰ ਦਾ, ਉਹ ਤੁਹਾਨੂੰ ਦੱਸ ਦਈਏ ਬਾਰਾਂ ਲੀਟਰ, ਜੋ ਬਾਰਾਂ ਲੀਟਰ ਨੱਬੇ ਪੁਆਇੰਟ ਤੇਲ ਪੈ ਚੁੱਕਾ ਹੈ। ਗਿਆਰਾਂ ਸੌ ਬਾਰਾਂ ਸੌ ਦੇ ਕਰੀਬ ਕਿਹੜਾ ਇਸ ਵਾਟਰ ਕੂਲਰ ਦੇ ਵਿੱਚ ਪੈ ਚੁੱਕਾ ਹੈ। ਇਹ ਕਿੰਨੇ ਲੀਟਰ ਦਾ ਵਾਟਰ ਕੂਲਰ ਹੈ?
ਇਹ ਸਰ ਦਸ ਲੀਟਰ ਦਾ।
ਦਸ ਲੀਟਰ ਦਾ। ਹੁਣ ਇਹ ਕਿੰਨੇ ਦਿਨ ਚਲਾ ਦੂਗੇ?
ਪਤਾ ਨਹੀਂ ਸਰ, ਕਿੰਨਾ ਗੱਡੀ 'ਚ ਪਾਵਾਂਗੇ ਤਾਂ ਫਿਰ ਪਤਾ ਲੱਗੇਗਾ।
ਤੁਸੀਂ ਦੇਖਿਆ ਜੋ ਲੋਕ ਕਹਿ ਰਹੇ ਨੇ ਪਤਾ ਨਹੀਂ ਕਿੰਨੇ ਦਿਨ ਚੱਲ ਰਿਹਾ ਵਾਟਰ ਕੂਲਰ, ਕਿਤੇ ਡੋਲੂ ਦੇਖੇ ਜਾ ਰਹੇ ਨੇ ਕਿਤੇ ਉੱਥੇ। ਪੰਜਾਬ ਪੁਲਿਸ ਅੱਜ ਜਲੰਧਰ ਪ੍ਰਸ਼ਾਸਨ ਦੀ ਹਰ ਪੈਟਰੋਲ ਪੰਪ ਦੇ ਮਾਲਕ ਜਾਂ ਸਟੋਕਰਾਂ ਦੇ ਨਾਲ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਇੱਕ ਮੰਗ ਰੱਖੀ ਹੈ, ਸਾਨੂੰ ਪੈਟਰੋਲ ਪੰਪਾਂ ਦੇ ਉੱਤੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਹੁਣ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਹਰ ਪੈਟਰੋਲ ਪੰਪ ਤੇ ਦੋ ਦੋ ਚਾਰ ਚਾਰ ਮੁਲਾਜ਼ਮ ਜੁੱਲੋ ਲਗਾ ਦਿੱਤੀ ਗਈ ਹੈ, ਕਿਸੇ ਨੂੰ ਜੋ ਪੈਟਰੋਲ ਪੰਪ ਤੇ ਕੋਈ ਹੰਗਾਮਾ ਨਾ ਹੋਵੇ ਜਾਂ ਕੋਈ ਲੁੱਟ ਖੋਹ ਨਾ ਹੋ ਜਾਵੇ, ਉਹਦੇ ਕਾਰਨ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਪੁਲਿਸ ਨੂੰ ਤੇ ਦੂਰ ਦੂਰ ਤੱਕ ਜਿਹੜੀਆਂ ਲਾਈਨਾਂ ਲੱਗੀਆਂ ਨਜ਼ਰ ਆ ਰਹੀਆਂ।